ਚੱਲ। ਲੱਗੇ ਹੁਣ ਫੇਰ ਨਾ ਆਪਾਂ ਮਾਰਨ ਪਲੋਅ। ਸੰਗਲ ਸਾਡੇ ਤੋਂ ਨਿੱਕਾ ਹੀ ਰਹਿ ਗਿਆ, ਬਾਕੀ ਸਾਰੇ ਦੇ ਇੱਕ ਤੇ ਲੱਭਣ ਨਹੀਂ ਡਿਆ। ਇੱਕ ਨੇ ਤੋੜਤਾ। ਪੀਣਾ ਪੀ ਠੰਡਾ। ਲੈ ਵੀਰੇ। ਨਿਬੜ ਜੂ ਅੱਜ ਕੰਮ? ਅਜੇ ਦੋਵੇਂ ਹੀ ਆ। ਓਹੋ।
ਵੇਖੋ ਕੀ ਰੰਗ ਲਾਉਣੇ ਈ।
ਇੱਕ ਤਵੇ ਇੱਧਰ ਨੂੰ ਘੁੰਮ ਜਾਂਦੇ ਆਪੇ, ਅਸੀਂ ਪੈਪ ਨਹੀਂ ਲਾਇਆ, ਇਹ ਪਹਿਲਾਂ ਸਿੱਧੇ ਕਰਨੇ ਪੈਂਦੇ। ਦੇਖੋ ਢੇਲੇ ਵੇਖੋ ਕਿੱਦਾਂ ਪਏ। ਲੱਗ ਪਏ ਆਪਾਂ ਮਾਰਨ ਪਲੋਅ ਫੇਰ ਅੱਜ। 605 ਹੀ ਤਰ ਪਾਉਂਦੇ ਹਰ ਇੱਕ ਟਰਾਲੇ ਟਰੂਲੇ ਨੂੰ ਜਦੋਂ ਟੋਏ ਨੂੰ ਪਾਉਣਾ ਪੈਂਦਾ ਵਾ, ਇਹਨਾਂ ਦੇ ਵੇਟ ਅੱਗੇ ਵੇਟ ਪੁੱਟੇ ਜਾਂਦੇ ਆ, ਤਦ ਕਰਕੇ ਉਹਨੂੰ ਪਾ ਲਈਦਾ ਸੀ ਪਹਿਲਾਂ ਹੀ, ਕਿਉਂਕਿ ਉਹਦੇ ਅੱਗੇ ਹੁੱਕ ਹੈਗੀ ਆ। ਹੁੱਕ ਉਹਦੀ ਵੀ ਅਸੀਂ ਵਿੰਗੀ ਕਰਤੀ ਆ ਹੁਣ। ਹੁਣ ਮਾਰਦੇ ਆ ਪਲੋਅ, ਜਿੰਨਾ ਕੰਮ ਨਿਬੜਿਆ ਨਿਬੇੜਾਂਗੇ, ਇਰਾਦਾ ਤੇ ਸਾਰਾ ਨਿਬੇੜਨ ਦਾ ਹੀ ਆ। ਦੇਖੋ ਕਿੱਦਾਂ ਢੇਲੇ ਪੁੱਟੇ ਪਏ। ਜਦੋਂ ਧੁੱਪ ਲੱਗੀ ਫਿਰ ਪੂਰੇ ਸਹੀ ਹੋ ਜਾਣੇ। ਥੋੜੇ ਦਿਨ ਧੁੱਪ ਪਵਾ ਕੇ ਫਿਰ ਮਾਰਾਂਗੇ ਤੇ ਤਵੀਆਂ। ਜਿਹੜਾ ਟੋਏ ਜਿਹਾ ਹੋ ਗਿਆ, ਇਹ ਟੋਏ ਨਾ ਆਪੇ ਭਰ ਜਾਣੇ ਜਦੋਂ ਤਵੀਆਂ ਵੱਜ ਗਈਆਂ। ਇਹ ਤੋਂ ਡੱਕ ਲਾਹ ਤਾ ਹੁਣ, ਪਰ ਉਹ ਗੱਲ ਦਾ ਇਹ ਕਾਹਤੋਂ ਲਾਹ ਤਾ, ਪਹਿਲਾਂ ਸਹੀ ਗੱਲ।
ਜੀ, ہن ਚੱਲੇ ਆਪਾਂ ਕੱਢਣ ਟਰੈਕਟਰ ਇੱਕ ਵੀਰ ਦਾ ਖੋਹਿਆ। ਇੱਧਰ ਇੱਕ ਲਾਗੇ ਦਰਿਆ, ਇੱਥੋਂ ਸਫਾਈ ਜਿਹੀ ਹੋਈ ਹੁੰਦੀ ਤੇ ਅੱਗੇ ਫੇਰ ਚੱਲ ਇੱਧਰ ਇੱਕ। ਉਹ ਵੀ ਪੈਲੀ ਆਪਣੀ ਪਰਲੇ ਮੰਡ ਵਾਲੀ, ਜਿੱਥੋਂ ਪਲੋਅ ਲੈ ਕੇ ਆਏ ਇੱਕ ਵਾਰੀ ਪਿਛਲੇ ਵਲੌਗਾਂ 'ਚ। ਓਏ, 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 ਓਏ। ਹਾਂਜੀ, ਤੇ ਤਵਿਆਂ ਵਾਲਾ, ਪਲੋਅ ਵਾਲਾ ਕੰਮ ਕਰਤਾ ਸੀ ਆਪਾਂ ਬੰਦ, ਕਿਉਂਕਿ ਥੱਲੇ ਪਾਣੀ ਸਿਮਣ ਲੱਗ ਪਿਆ ਸੀ। ਤੇ ਫਿਰ ਅਸੀਂ ਆਖਿਆ ਇੱਕ ਵਾਰੀ ਤਵੀਆਂ ਨਾਲ ਤੇਲ ਚੋਰ ਪਾ ਦਾਂਗੇ, ਫਿਰ ਛਿੱਟਾ ਹੀ ਦੇਣਾ, ਉੱਦਾਂ ਦੇ ਦਾਂਗੇ। ਪਿੱਛੇ ਭਾਰ ਰੱਖੇ, ਹੁਣ ਟਰੈਕਟਰ ਵੀ ਨਹੀਂ ਤੁਰਨ ਡਿਆ ਗਿੱਲਿਆ ਥਾਂ ਕਰਕੇ, ਤਵੀਆਂ ਹੋ ਗਈਆਂ ਜਾਮ। ਹੁਣ ਵੇਖਦੇ ਆ ਕੀ ਬਣਦਾ। ਪੈ ਉੱਤੇ। ਅੱਜ ਦੇ ਸਾਤੋਂ ਤਵੀਆਂ ਨਹੀਂ ਨਿਕਲਦੀਆਂ, ਜ਼ਿਆਦੀਆਂ ਹੋ ਗਈਆਂ ਜਾਮ। ਹੁਣ ਅੱਗੇ ਉਹ ਵੀ ਪਾਉਣ ਲੱਗੇ। ਪਰਲੇ ਦੀ ਹੈਗੀ ਖੁੱਲ੍ਹੀ? ਵੇਖ। ਵਾਹੀ ਜਾਂਦੇ ਹੁਣ ਆਪਾਂ ਪੈਲੀ ਤਵੀਆਂ ਨਾਲ। ਟਰੈਕਟਰ ਦਾ ਕਿੰਨਾ ਜ਼ੋਰ ਲੱਗਣ ਡਿਆ, ਕੱਲੀਆਂ ਤਵੀਆਂ। ਤਵੀਆਂ ਨੇ ਵਾਹ ਕੇ ਤੇ ਆਪਾਂ ਛੱਟਾ ਦੇ ਦੇਣਾ। ਇਹਨਾਂ ਸਾਡਾ ਇਰਾਦਾ ਸੀ ਸਾਰੀ ਮੋਧੀ ਮਾਰਾਂਗੇ, ਉਹ ਕੰਮ ਕਰਨਾ। ਛੱਟਾ ਹੀ ਦੇ ਦੇਣਾ ਸਾਰੀ। ਇੱਥੇ ਕੰਮ ਮਾਰੇ, ਇੱਥੇ ਕੰਮ, ਸਫਾਈ ਤੇ ਪੂਰੀ ਆ। ਕਰਨਾ ਥੱਲੇ ਪਾਣੀ ਸਿੰਮੀ ਜਾਂਦਾ, ਫਿਰ ਕਣਕ ਨਹੀਂ ਉੱਗਣੀ।
ਤੇ ਤਵੀਆਂ ਦੀ ਹੁੱਕ ਨੂੰ ਸੰਗਲ ਪਾਇਆ ਵਾ। ਉਦਾਂ ਤੇ ਟਰੈਕਟਰ ਪੁੱਟੀ ਜਾਂਦਾ ਜੀ, ਸਿੱਧੀ ਹੁੱਕ ਨੂੰ ਪਾਈਏ ਜੇ। ਏਦਾਂ ਟਰੈਕਟਰ ਥੋੜਾ ਬੈਕ ਵੀ ਹੋ ਜਾਂਦਾ ਵਾ, ਪੁੱਲੀ ਨਾਲ ਬੈਕ ਨਹੀਂ ਹੁੰਦਾ ਟਰੈਕਟਰ ਸਹੀ। ਪਾੜ ਪੈ ਚੱਲੀ ਸਾਰੀ ਟਰਾਲੀ। ਜਿੱਥੇ ਉਹ ਪਲੋ ਮਾਰੇ ਹੁਣ ਕੱਲ ਸ਼ਾਇਦ ਉਹਨਾਂ ਦੇ ਤਵੀਆਂ ਮਾਰ ਕੇ ਵੇਖਾਂਗੇ ਜੇ ਸਹੀ ਵੱਜਦੀਆਂ ਹੋਈਆਂ। ਨਹੀਂ ਤੇ ਪਰਸੋਂ ਮਾਰਾਂਗੇ ਉਹਨਾਂ ਦੇ ਤਵੀਆਂ।